ਅੱਜ ਤੋਂ ਦਸ ਸਾਲ ਪਹਿਲਾਂ ਮੈਂ ਉੱਥੇ ਟੀਚ ਕਰਨਾ ਸ਼ੁਰੂ ਕੀਤਾ ਸੀ ਤੇ ਉਸ ਸਕੂਲ ਦਾ ਨਾਮ ਵੀ ਗਿਆਨ ਅੰਜਨ ਅਕੈਡਮੀ ਸਕੂਲ ਸੀ, ਲੇਕਿਨ ਉਹ ਝੁੱਗੀ ਵਾਲਾ ਸਕੂਲ ਕਰਕੇ ਸਾਰੇ ਆਲੇ ਦੁਆਲੇ ਦੇ ਵਿੱਚ ਫੇਮਸ ਹੋ ਗਿਆ ਸੀ। ਗਰਮੀਆਂ ਦੇ ਦਿਨ ਹੁੰਦੇ ਸੀ, ਤਪਦੀ ਗਰਮੀ ਦੇ ਵਿੱਚ ਬਹੁਤ ਸੂਰਜ ਚਮਕਦਾ ਸੀ ਤੇ ਬੱਚੇ ਦਰਖਤ ਦੇ ਥੱਲੇ ਬੈਠਦੇ ਸੀ, ਗਰਮੀ ਨਾਲ ਪਸੀਨਾ ਚੋਈ ਜਾਣਾ, ਪਰ ਉਹ ਪੜ੍ਹਦੇ ਹੁੰਦੇ ਸੀ ਬੱਚੇ। ਜਦੋਂ ਇਹਨਾਂ ਨੂੰ ਨੈਤਿਕ ਸਿੱਖਿਆ ਦਿੱਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਸਟੱਡੀ ਕਰਾਉਂਦੇ ਹਾਂ। ਡੇਲੀ ਇਹਨਾਂ ਨੂੰ ਕੋਈ ਨਾ ਕੋਈ ਸਟੋਰੀ, ਕੋਈ ਨਾ ਕੋਈ ਅੱਛੇ ਪੁਆਇੰਟਸ ਦੱਸੇ ਜਾਂਦੇ ਆ, ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਦਿੰਦੇ ਹਾਂ, ਜਿਸ ਤੋਂ ਬੱਚਿਆਂ ਨੂੰ ਥੋੜ੍ਹੀ ਮੋਟੀਵੇਸ਼ਨ ਮਿਲਦੀ ਹੈ। ਕੁਛ ਇਸ ਤਰ੍ਹਾਂ ਹੁੰਦਾ ਕਿ ਸੰਸਕਾਰ ਹੁੰਦੇ ਆ ਇਨਸਾਨ ਦੇ, ਪਿਛਲੇ ਹੀ ਸੰਸਕਾਰ ਹੁੰਦੇ ਆ। ਬਸ ਇੱਕ ਵਾਰੀ ਮੇਰੀ ਆਤਮਾ ਨੇ ਮੈਨੂੰ ਆਵਾਜ਼ ਦਿੱਤੀ ਕਿ I should do something for the needy and poor students. ਸਾਰੇ ਬੱਚੇ ਇਕੱਠੇ ਹੋ ਗਏ, ਸਿਕਸਟੀ ਫਾਈਵ ਸਟੂਡੈਂਟਸ, ਅਤੇ ਉਹਨਾਂ ਨੂੰ ਮੈਂ ਡੇਲੀ, ਪਹਿਲੇ ਦਿਨ ਮੈਂ ਉਹਨਾਂ ਲਈ ਲੱਡੂ ਲੈ ਕੇ ਗਈ, ਫਿਰ ਮੈਂ ਟੋਫੀਆਂ ਦਾ ਪੈਕੇਟ ਡੇਲੀ ਲੈ ਕੇ ਜਾਂਦੀ ਸੀ। ਇੱਕ ਸਾਲ ਪੂਰਾ ਟੋਫੀਆਂ ਵੰਡੀਆਂ ਉਹਨਾਂ ਨੂੰ। ਉਹਨਾਂ ਦਾ ਇੰਨਾ ਸ਼ੌਕ ਪੈਦਾ ਹੋ ਗਿਆ ਕਿ ਬੱਚੇ ਡੇਲੀ ਭੱਜੇ ਹੀ ਆਉਂਦੇ ਸੀ ਅਤੇ ਬੱਚੇ ਆਪਣੇ ਆਪ ਹੀ ਸ਼ੌਕ ਨਾਲ ਹੀ ਆਉਂਦੇ ਆ। ਆਪਾਂ ਕਦੀ ਵੀ ਕਿਸੇ ਦੇ ਘਰ ਨਹੀਂ ਗਏ, ਜਿੱਦਾਂ ਕਿ ਕਈ ਗੌਰਮੈਂਟ ਸਕੂਲ ਦੇ ਟੀਚਰਸ ਜਾਂਦੇ ਆ ਵੀ ਸਾਡੇ ਆ ਜਾਣ, ਆਈ ਨੈਵਰ ਗੋ। ਮਤਲਬ ਕਿ ਅੰਦਰੋਂ ਹੀ ਜਿਸ ਤਰ੍ਹਾਂ ਮੇਰਾ ਇਹਨਾਂ ਨਾਲ ਕੋਈ ਪੁਰਾਣੇ ਜਨਮਾਂ ਦਾ ਸੰਬੰਧ ਹੋਏ, ਮੈਨੂੰ ਤਾਂ ਇਸ ਤਰ੍ਹਾਂ ਹੀ ਫੀਲ ਹੁੰਦਾ। ਅਗਰ ਆਏ ਹੋ ਤਾਂ ਕੁਛ ਕਰਕੇ ਜਾਓ, ਜੇ ਕਿਆ ਮਤਲਬ ਖਾਓ ਪੀਓ ਔਰ ਚਲੇ ਜਾਓ। ਅਤੇ ਫਿਰ ਮੈਂ ਉਹ ਮਾਇੰਡ 'ਚ ਆਉਂਦਾ ਰਿਹਾ ਵੀ ਕੁਛ ਕਰਨਾ ਚਾਹੀਦਾ। ਫਿਰ ਮੈਂ ਇਹਨਾਂ ਬੱਚਿਆਂ ਨੂੰ ਸੋਚਿਆ ਵੀ ਇਹ ਸਭ ਤੋਂ ਵਧੀਆ ਵੀ ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ, ਕੁਛ ਤਾਂ ਕਰਨਗੇ। ਜਿਸ ਤਰ੍ਹਾਂ ਇਹ ਬੱਚੇ ਆ, ਮਤਲਬ ਕਿ ਕਈ ਬੱਚੇ ਇਹਨਾਂ 'ਚੋਂ ਐਸੇ ਆ ਵੀ ਜਿਹੜੇ ਇੱਕ ਦਿਨ ਸਕੂਲ ਆਉਂਦੇ ਆ ਤਾਂ ਦਸ ਦਿਨ ਆਉਂਦੇ ਨਹੀਂ, ਪਰ ਜਦੋਂ ਵੀ ਆਉਂਦੇ ਉਹਨਾਂ ਨੂੰ ਕੁਛ ਨਾ ਕੁਛ ਆਉਂਦਾ ਹੁੰਦਾ ਵੀ ਅਵਾਰਾਗਰਦੀ ਕਰਨ ਦੀ ਬਜਾਏ ਥੋੜ੍ਹੇ ਘੰਟੇ ਇੱਥੇ ਬੈਠਣਗੇ, ਕੁਛ ਤਾਂ ਸਿੱਖਣਗੇ ਲਾਈਫ 'ਚ।
ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Charcha news ਚੈਨਲ ਤੇ ਮੈਂ ਤਵਲੀਨ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਅਸੀਂ ਪਹੁੰਚ ਗਏ ਹਾਂ ਡਾਕਟਰ ਕੁਲਵਿੰਦਰ ਕੌਰ ਮਿਨਹਾਸ ਦੇ ਕੋਲ ਤੇ ਉਹਨਾਂ ਦੇ ਨਾਲ ਅਸੀਂ ਅੱਜ ਗੱਲਬਾਤ ਕਰਾਂਗੇ। ਕਹਿੰਦੇ ਆ ਕਿ ਦੁਨੀਆ ਦੇ ਵਿੱਚ ਸੇਵਾ ਤੋਂ ਵੱਡੀ ਕੋਈ ਵੀ ਮਦਦ ਨਹੀਂ ਹੁੰਦੀ ਤੇ ਉਹਨਾਂ ਨੇ ਅੱਜ ਤੱਕ ਪਤਾ ਨਹੀਂ ਕਿੰਨੇ ਬੱਚਿਆਂ ਦੀ ਸੇਵਾ ਕੀਤੀ ਹੈ ਤੇ ਮਦਦ ਵੀ ਕੀਤੀ ਹੈ ਤੇ ਉਹਨਾਂ ਨੂੰ ਮੁਫਤ ਦੇ ਵਿੱਚ ਪੜ੍ਹਾ ਰਹੇ ਨੇ। ਤੇ ਹੁਣ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਦੇ ਹਾਂ ਕਿ ਜਿਹੜੀ ਇਹ ਜਿਹੜੀ ਉਹ ਸੇਵਾ ਕਰ ਰਹੇ, ਇਹ ਕਿੱਥੋਂ ਉਸ ਦੀ ਸ਼ੁਰੂਆਤ ਹੋਈ ਤੇ ਕੀ ਇਸ ਦਾ ਜਿਹੜੀ ਹਿਸਟਰੀ ਹੈ। ਅਸੀਂ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਦੱਸੋ ਸਭ ਤੋਂ ਪਹਿਲਾਂ ਤਾਂ ਜਿਹੜੀ ਇਹਦੀ ਸ਼ੁਰੂਆਤ ਹੋਈ ਹੈ, ਇਹ ਕਿੱਥੋਂ ਹੋਈ ਹੈ?
ਇਹਦੀ ਸ਼ੁਰੂਆਤ ਦਾਣਾ ਮੰਡੀ ਤੋਂ ਹੋਈ ਸੀ।
ਹਾਂਜੀ।
ਅੱਜ ਤੋਂ ਦਸ ਸਾਲ ਪਹਿਲਾਂ ਮੈਂ ਉੱਥੇ ਟੀਚ ਕਰਨਾ ਸ਼ੁਰੂ ਕੀਤਾ ਸੀ ਅਤੇ ਉੱਥੇ ਫਸਟ ਟਾਈਮ ਹੀ ਸਿਕਸਟੀ ਫਾਈਵ ਸਟੂਡੈਂਟਸ ਇਕੱਠੇ ਹੋ ਗਏ ਸੀ। ਅਤੇ ਉਸ ਸਕੂਲ ਦਾ ਨਾਂ ਵੀ ਗਿਆਨ ਅੰਜਨ ਅਕੈਡਮੀ ਸਕੂਲ ਸੀ, ਲੇਕਿਨ ਉਹ ਝੁੱਗੀ ਵਾਲਾ ਸਕੂਲ ਕਰਕੇ ਸਾਰੇ ਆਲੇ ਦੁਆਲੇ ਦੇ ਵਿੱਚ ਫੇਮਸ ਹੋ ਗਿਆ ਸੀ, ਕਿਉਂਕਿ ਉੱਥੇ ਪਹਿਲਾਂ ਇੱਕ ਝੁੱਗੀ ਪਾ ਕੇ ਅਤੇ ਉਹਦੇ ਵਿੱਚ ਟਾਟ, ਕੁਰਸੀਆਂ, ਬੋਰਡ ਵਗੈਰਾ ਅਸੀਂ ਰੱਖਦੇ ਹੁੰਦੇ ਸੀ ਅਤੇ ਉਸਦੇ ਸਾਹਮਣੇ ਇੱਕ ਬਹੁਤ ਵੱਡਾ ਪਿੱਪਲ ਦਾ ਦਰੱਖਤ ਸੀ।
ਹਾਂਜੀ। ਠੀਕ ਹੈ।
ਉਸ ਦਰੱਖਤ ਦੇ ਥੱਲੇ ਬੈਠ ਕੇ ਬੱਚੇ ਪੜ੍ਹਦੇ ਹੁੰਦੇ ਸੀ, ਸਿਕਸਟੀ ਫਾਈਵ ਸਟੂਡੈਂਟਸ ਪੂਰੇ।
ਜਿੱਦਾਂ ਪਹਿਲੇ ਅਸੀਂ ਸੁਣਦੇ ਸੀਗੇ ਕਿ ਪਹਿਲੇ ਜ਼ਮਾਨੇ 'ਚ ਦਰਖਤ ਦੇ ਥੱਲੇ ਬੈਠ ਕੇ ਪੜ੍ਹਦੇ ਸੀ, ਤੁਸੀਂ ਉਹ ਵਾਲਾ ਕੰਸੈਪਟ ਉੱਥੇ ਕੀਤਾ ਹੋਇਆ ਸੀਗਾ ਪ੍ਰੋਪਰ।
ਯੈਸ, ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਹੁੰਦਾ ਸੀ ਉਸ ਵੇਲੇ ਕਿ ਜਦੋਂ ਬੱਚੇ ਜ਼ਮੀਨ 'ਤੇ ਬੈਠਦੇ ਸੀ ਕਿ ਜਿਹੜੀ ਜ਼ਮੀਨ ਹੈ ਉਹ ਸਾਡਾ ਫਰਸ਼ ਹੈ ਔਰ ਜਿਹੜਾ ਅਸਮਾਨ ਹੈ ਸਾਡੀ ਛੱਤ ਹੈ।
ਹਾਂਜੀ। ਹਾਂਜੀ।
ਬਹੁਤ ਅੱਛਾ ਲੱਗਦਾ ਸੀ। ਬੱਚਿਆਂ ਨੇ ਵੀ ਬੜਾ ਸਾਥ ਦਿੱਤਾ। ਜਿਸ ਤਰ੍ਹਾਂ ਕਿ ਗਰਮੀਆਂ ਦੇ ਦਿਨ ਹੁੰਦੇ ਸੀ, ਤਪਦੀ ਗਰਮੀ ਦੇ ਵਿੱਚ ਬਹੁਤ ਸੂਰਜ ਚਮਕਦਾ ਸੀ ਅਤੇ ਬੱਚੇ ਦਰੱਖਤ ਦੇ ਥੱਲੇ ਬੈਠਦੇ ਸੀ, ਗਰਮੀ ਨਾਲ ਪਸੀਨਾ ਚੋਈ ਜਾਣਾ, ਪਰ ਉਹ ਪੜ੍ਹਦੇ ਹੁੰਦੇ ਸੀ ਬੱਚੇ।
ਹੂੰ। ਪੜ੍ਹਦੇ ਹਾਂ।
ਅਤੇ ਜਦੋਂ ਸਰਦੀ ਹੋਣੀ, ਇਹ ਦਿਨ ਹੋਣੇ ਜਾਂ ਹੋਰ ਵੀ ਅਗਲਾ ਮਹੀਨਾ ਆ ਜਾਣਾ, ਉਦੋਂ ਇੰਨੀ ਸਰਦੀ ਦੇ ਵਿੱਚ ਧੁੰਦ ਪੈਣੀ, ਤਾਂ ਵੀ ਬੱਚਿਆਂ ਨੇ ਟੋਪੀਆਂ ਲੈ ਕੇ ਇੱਦਾਂ ਟਾਟਸ ਦੇ ਉੱਤੇ ਬੈਠੇ ਹੋਣਾ ਅਤੇ ਪੜ੍ਹਾਈ ਕਰਨੀ ਆਪਣੀ।
ਤੁਸੀਂ ਬੱਚਿਆਂ ਨੂੰ ਸਭ ਤੋਂ ਵੱਧ ਤੁਸੀਂ ਮੋਟੀਵੇਸ਼ਨ ਕਿੱਥੋਂ ਦਿੰਦੇ ਹੋ ਪੜ੍ਹਨ ਵਾਸਤੇ?
ਮੋਟੀਵੇਸ਼ਨ ਬੱਚਿਆਂ ਨੂੰ ਅਲੱਗ-ਅਲੱਗ ਇੰਸੀਡੈਂਟਸ ਦੱਸਦੇ ਰਹੀਦਾ ਆ, ਉਹਨਾਂ ਨੂੰ ਘਟਨਾਵਾਂ ਦੱਸੀ ਦੀਆਂ ਵੀ ਦੇਖੋ ਬੱਚੇ ਇਸ ਤਰ੍ਹਾਂ ਕਰਾਂਗੇ।
ਹਾਂਜੀ।
ਇਹਨਾਂ ਨੂੰ ਜ਼ਿਆਦਾ ਤਾਂ ਨੈਤਿਕ ਸਿੱਖਿਆ ਵੀ ਅਸੀਂ ਨਾਲ ਦਿੰਦੇ ਹਾਂ, ਵੀ ਨੈਤਿਕ ਸਿੱਖਿਆ ਹੋਏਗੀ ਵੀ ਪੜ੍ਹਾਈ ਦਾ ਮਤਲਬ ਅੱਛੇ ਨਾਗਰਿਕ ਬਣਨਾ ਹੈ ਆਪਣੇ ਸਮਾਜ ਦੇ, ਆਪਣੇ ਦੇਸ਼ ਦੇ।
ਹਾਂਜੀ।
ਔਰ ਜਦੋਂ ਇਹਨਾਂ ਨੂੰ ਨੈਤਿਕ ਸਿੱਖਿਆ ਦਿੱਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਸਟੱਡੀ ਕਰਾਉਂਦੇ ਹਾਂ ਡੇਲੀ। ਇਹਨਾਂ ਨੂੰ ਕੋਈ ਨਾ ਕੋਈ ਸਟੋਰੀ, ਕੋਈ ਨਾ ਕੋਈ ਅੱਛੇ ਪੁਆਇੰਟਸ ਦੱਸੇ ਜਾਂਦੇ ਆ, ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਦਿੰਦੇ ਹਾਂ, ਜਿਸ ਤੋਂ ਬੱਚਿਆਂ ਨੂੰ ਥੋੜ੍ਹੀ ਮੋਟੀਵੇਸ਼ਨ ਮਿਲਦੀ ਹੈ।
ਸਿੱਖਿਆ ਮਿਲ ਸਿੱਖਣ ਸਿੱਖਣ ਨੂੰ ਮਿਲਦਾ ਕੁਛ।
ਯੈਸ, ਯੈਸ,
ਅਤੇ ਇਹਦੇ ਨਾਲ ਨਾਲ ਅਸੀਂ ਇਹ ਜਾਣਨਾ ਚਾਹਾਂਗੇ ਕਿ ਜਿਹੜੇ ਬੱਚਿਆਂ ਨੂੰ ਫ੍ਰੀ ਜਿਹੜੀ ਤੁਸੀਂ ਹਜੇ ਐਜੂਕੇਸ਼ਨ ਦੇ ਰਹੇ ਹੋ, ਇਹ ਕਿੱਥੋਂ ਤੁਹਾਡੇ ਵਿਚਾਰ ਆਏ ਕਿ ਹੁਣ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇ ਕੇ ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਅਤੇ ਕੁਛ ਬਣਾਉਣਾ ਉਹਨਾਂ ਨੂੰ?
ਯੈਸ। ਕੁਛ ਇਸ ਤਰ੍ਹਾਂ ਹੁੰਦਾ ਕਿ ਸੰਸਕਾਰ ਹੁੰਦੇ ਆ ਇਨਸਾਨ ਦੇ, ਪਿਛਲੇ ਹੀ ਸੰਸਕਾਰ ਹੁੰਦੇ ਆ।
ਹਾਂਜੀ।
ਬਸ ਇੱਕ ਵਾਰੀ ਮੇਰੀ ਆਤਮਾ ਨੇ ਮੈਨੂੰ ਆਵਾਜ਼ ਦਿੱਤੀ ਕਿ I should do something for the needy and poor students.
ਹੂੰ।
ਅਤੇ ਮੈਂ ਬਸ ਫਿਰ ਉਦੋਂ ਮੈਂ ਗਈ ਦਾਣਾ ਮੰਡੀ, ਬੱਚਿਆਂ ਨੂੰ ਮਿਲੀ, ਅੰਦਰੋਂ ਹੀ ਮੈਨੂੰ ਇੰਸਪੀਰੇਸ਼ਨ ਮਿਲੀ, ਕਿਸੇ ਤੋਂ ਨਹੀਂ ਮਿਲੀ। ਅਤੇ ਮੈਂ ਗੁਰਦੁਆਰਾ ਸਾਹਿਬ ਡੇਲੀ ਜਾਂਦੀ ਹਾਂ, ਪੁਰਾਣੀ ਸਬਜ਼ੀ ਮੰਡੀ, ਉੱਥੇ ਬੁੱਢੇ ਦਰਿਆ ਦੇ ਉੱਤੇ ਬਹੁਤ ਸਾਰੀਆਂ ਝੁੱਗੀਆਂ ਆ, ਉਦੋਂ ਵੀ ਹੁੰਦੀਆਂ ਸੀ, ਅੱਜ ਤੋਂ ਬਹੁਤ ਪੁਰਾਣੀ ਗੱਲ ਹੈ।
ਹਾਂਜੀ।
ਅਤੇ ਉੱਥੇ ਵੀ ਕਈ ਵਾਰ ਮੈਂ ਕੁਲਫੀ ਖਾਂਦੀ ਹੁੰਦੀ ਸੀ ਅਤੇ ਜਿਹੜੇ ਬੱਚੇ ਬੈਠੇ ਹੁੰਦੇ ਸੀ ਮੰਜੇ 'ਤੇ, ਉਹ ਦੇਖਦੇ ਰਹਿੰਦੇ ਸੀ ਅਤੇ ਮੈਂ ਉਹਨਾਂ ਨੂੰ ਵੀ ਕੁਲਫੀਆਂ ਖਿਲਾ ਦਿੰਦੀ ਸੀ ਲੈ ਕੇ, ਉਹਨਾਂ ਦੇ ਮੰਜੇ 'ਤੇ ਆਪ ਬੈਠ ਕੇ ਕੁਲਫੀ ਵੀ ਖਾਣੀ। ਮਤਲਬ ਕਿ ਉਦੋਂ ਵੀ ਮੈਨੂੰ ਲੱਗਦਾ ਹੁੰਦਾ ਸੀ ਵੀ ਕਿੰਨੇ ਵਧੀਆ, ਇਹਨਾਂ ਬਾਰੇ ਕੁਛ ਨਾ ਕੁਛ ਕਰਨਾ ਚਾਹੀਦਾ। ਤਾਂ ਮੇਰਾ ਇੱਕ ਵਾਰ ਬਰਥਡੇ ਸੀ ਅਤੇ ਮੈਂ ਸੌ ਬੱਚਿਆਂ ਲਈ ਲੰਗਰ ਬਣਾ ਕੇ ਘਰੋਂ ਬੁੱਢੇ ਦਰਿਆ 'ਤੇ ਉਦੋਂ ਵੰਡਿਆ ਸੀ।
ਕਰਨਾ ਚਾਹੀਦਾ। ਲੈ ਕੇ ਗਏ।
ਮਤਲਬ ਕਿ ਅੰਦਰੋਂ ਹੀ ਜਿਸ ਤਰ੍ਹਾਂ ਮੇਰਾ ਇਹਨਾਂ ਨਾਲ ਕੋਈ ਪੁਰਾਣੇ ਜਨਮਾਂ ਦਾ ਸੰਬੰਧ ਹੋਏ, ਮੈਨੂੰ ਤਾਂ ਇਸ ਤਰ੍ਹਾਂ ਹੀ ਫੀਲ ਹੁੰਦਾ।
ਅੱਛਾ, ਜਦੋਂ ਸਭ ਤੋਂ ਪਹਿਲਾਂ ਤੁਸੀਂ ਕਹਿ ਉੱਥੇ ਕਹਿ ਰਹੇ ਹੋ ਝੁੱਗੀਆਂ ਵਾਲਾ ਜਿਹੜਾ ਮਸ਼ਹੂਰ ਹੋਇਆ ਸੀਗਾ, ਉੱਥੇ ਸਭ ਤੋਂ ਪਹਿਲਾਂ ਸ਼ੁਰੂਆਤ ਕਿੱਦਾਂ ਹੋਈ ਕਿ ਬੱਚੇ ਖੁਦ ਆਏ ਜਾਂ ਤੁਸੀਂ ਉਹਨਾਂ ਨੂੰ ਸਮਝਾਇਆ, ਕਿਵੇਂ ਇਕੱਠੇ ਕਿੱਦਾਂ ਕੀਤਾ ਬੱਚਿਆਂ ਨੂੰ?
ਯੈਸ, ਹਾਂਜੀ ਹਾਂਜੀ। ਇਕੱਠੇ ਇਸ ਤਰ੍ਹਾਂ ਕਿ ਮੈਂ ਉਹਨਾਂ ਕੋਲ, ਮੈਂ ਛੋਟੇ ਬੱਚਿਆਂ ਨੂੰ ਪੜ੍ਹਾਉਣ ਨਹੀਂ ਸੀ ਗਈ, ਮੈਂ ਤਾਂ ਵੱਡਿਆਂ ਨੂੰ ਪੜ੍ਹਾਉਣ ਗਈ ਸੀ ਕਿ ਇਹ ਇਹਨਾਂ ਦੇ ਪੇਰੈਂਟਸ ਨੂੰ ਪੜ੍ਹਾਵਾਂਗੀ, ਉਹ ਆਪਣੇ ਬੱਚਿਆਂ ਨੂੰ ਆਪੇ ਹੀ ਵਧੀਆ ਬਣਾ ਲੈਣਗੇ।
ਹੂੰ ਹੂੰ
ਲੇਕਿਨ ਜਦੋਂ ਮੈਂ ਝੁੱਗੀਆਂ 'ਚ ਗਈ, ਖੁਦ ਜਾ ਕੇ ਇੱਕ ਇੱਕ ਝੁੱਗੀ 'ਚ ਗਈ, ਤਾਂ ਸਾਰੇ ਹੀ ਝੁੱਗੀਆਂ ਵਾਲੇ ਇਕੱਠੇ ਹੋ ਗਏ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਨੂੰ ਪੜ੍ਹਾਉਣਾ ਚਾਹੁੰਦੀ ਹਾਂ, ਅਤੇ ਉਹ ਹੱਸਣ ਲੱਗ ਗਏ।
ਹੂੰ
ਉਹ ਕਹਿੰਦੇ, ਮੈਮ ਅਸੀਂ ਤਾਂ ਜੋ ਬਣਨਾ ਸੀ ਬਣ ਗਏ, ਸਾਨੂੰ ਕੀ ਪੜ੍ਹਾਉਣਾ ਹੈ, ਤੁਸੀਂ ਸਾਡੇ ਬੱਚਿਆਂ ਦਾ ਪੜ੍ਹਾਓ। ਕਿਉਂਕਿ ਮੈਂ ਆਪਣੀ ਲਾਈਫ ਦੇ ਵਿੱਚ ਕਦੀ ਛੋਟੇ ਬੱਚਿਆਂ ਨੂੰ ਨਹੀਂ ਸੀ ਪੜ੍ਹਾਇਆ।
ਹੂੰ
ਜਿਸ ਸਕੂਲ ਦੇ ਵਿੱਚ ਮੈਂ ਟੀਚ ਕੀਤਾ, ਉੱਥੇ ਵੀ ninth, tenth, plus one, plus two ਨੂੰ ਟੀਚ ਕੀਤਾ ਸੀ। ਫਿਰ ਵੀ ਮੇਰੇ ਮਨ 'ਚ ਇੱਕ ਕਿਉਰਿਓਸਿਟੀ ਸੀ ਵੀ ਮੈਂ ਕੁਛ ਕਰਾਂਗੀ, ਅਤੇ ਬੱਚਿਆਂ ਨੂੰ ਪਹਿਲਾਂ ਮੈਂ ਇੱਕ ਸਾਲ, ਸਾਰੇ ਬੱਚੇ ਇਕੱਠੇ ਹੋ ਗਏ, ਸਿਕਸਟੀ ਫਾਈਵ ਸਟੂਡੈਂਟਸ, ਅਤੇ ਉਹਨਾਂ ਨੂੰ ਮੈਂ ਡੇਲੀ, ਪਹਿਲੇ ਦਿਨ ਮੈਂ ਉਹਨਾਂ ਲਈ ਲੱਡੂ ਲੈ ਕੇ ਗਈ, ਫਿਰ ਮੈਂ ਟੋਫੀਆਂ ਦਾ ਪੈਕੇਟ ਡੇਲੀ ਲੈ ਕੇ ਜਾਂਦੀ ਸੀ। ਇੱਕ ਸਾਲ ਪੂਰਾ ਟੋਫੀਆਂ ਵੰਡੀਆਂ ਉਹਨਾਂ ਨੂੰ। ਉਹਨਾਂ ਦਾ ਇੰਨਾ ਸ਼ੌਕ ਪੈਦਾ ਹੋ ਗਿਆ ਕਿ ਬੱਚੇ ਡੇਲੀ ਭੱਜੇ ਹੀ ਆਉਂਦੇ ਸੀ।
ਮਤਲਬ ਤੁਸੀਂ ਉਹਨਾਂ ਨੂੰ ਨਾਲ ਨਾਲ ਇੱਕ ਕਹਿ ਸਕਦੇ ਹੋ ਇਨਾਮ ਜਾਂ ਪ੍ਰਾਈਜ਼ ਵੀ ਦਿੰਦੇ ਸੀਗੇ ਕਿ ਉਹ ਰੋਜ਼ ਕਲਾਸਾਂ ਅਟੈਂਡ ਕਰ ਰਿਹਾ ਪ੍ਰੋਪਰ।
ਯੈਸ, ਹਾਂਜੀ ਹਾਂਜੀ ਬਿਲਕੁਲ।
ਤੇ ਹੁਣ ਵੀ ਇੱਦਾਂ ਦਾ ਕੁਛ ਕਰਦੇ ਹੋ?
ਯੈਸ, ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਆਉਂਦੇ ਆ ਜਾਂ ਕੰਮ ਵੀ ਕਰਦੇ ਆ, ਪੜ੍ਹਾਈ ਦੇ ਵਿੱਚ ਵੀ ਹੈ, ਉਹਨਾਂ ਨੂੰ ਵੀ ਕਾਪੀ ਪੈਨਸਿਲਸ ਅਸੀਂ ਦਿੰਦੇ ਹਾਂ, ਜਾਂ ਕੋਈ ਵੀ ਜਿਹੜੀ ਵੀ ਚੀਜ਼ ਹੁੰਦੀ ਹੈ। ਇਹਨਾਂ ਨੂੰ ਕਈ ਵਾਰ ਟਰੋਫੀਜ਼ ਵੀ ਦਿੰਦੇ ਹਾਂ, ਮੈਡਲ ਵੀ ਦਿੰਦੇ ਹਾਂ, ਵੀ ਇਹਨਾਂ ਨੂੰ ਇੰਸਪੀਰੇਸ਼ਨ ਮਿਲਦੀ ਰਹੇ, ਪ੍ਰੇਰਿਤ ਹੁੰਦੇ ਰਹਿਣ।
ਤੇ ਫਿਰ ਪ੍ਰੋਪਰ, ਅੱਛਾ, ਉਹਦੇ ਵਾਸਤੇ ਤੁਸੀਂ ਪ੍ਰੋਪਰ ਐਗਜ਼ਾਮਸ ਤੇ ਟੈਸਟ ਵਗੈਰਾ ਲੈਂਦੇ ਹੋ ਜਾਂ ਕਿਵੇਂ?
ਯੈਸ ਯੈਸ, ਅਸੀਂ ਦੋ ਮਹੀਨੇ ਬਾਅਦ, ਮਹੀਨੇ ਬਾਅਦ ਇਹਨਾਂ ਦੇ ਟੈਸਟ ਲੈ ਲਈਦੇ ਆ। ਕੋਈ ਨਾ ਕੋਈ ਲਿਖਣ ਨੂੰ ਦੇ ਦਈਦਾ ਉੱਥੇ ਬਿਠਾ ਕੇ ਸਾਹਮਣੇ ਅਲੱਗ-ਅਲੱਗ, ਜਿਹੜਾ ਵੀ ਕੰਮ ਕਰਵਾਇਆ ਹੁੰਦਾ ਉਹਦੇ ਟੈਸਟ ਲਈਦੇ ਅਸੀਂ।
ਹੂੰ ਹੂੰ ਉਹਦੇ ਟੈਸਟ ਲੈਂਦੇ ਹੋ। ਅੱਛਾ, ਇੱਕ ਹੋਰ ਗੱਲ ਮੈਂ ਪੁੱਛਣਾ ਚਾਹੂੰਗੀ ਕਿ ਜਿਹੜੇ ਬੱਚੇ ਆ, ਜਿਹੜੇ ਹੁਣ ਤੁਸੀਂ ਇੱਧਰ ਆਏ ਹੋ, ਤੇ ਇਹ ਤੁਹਾਡੇ ਨਾਲ ਹੁਣ ਕਿੱਦਾਂ ਅਟੈਚ ਨੇ, ਕਿ ਸਾਰੀ ਗੱਲਾਂ ਜਿਵੇਂ ਖੁੱਲ੍ਹ ਕੇ ਕਰ ਲੈਂਦੇ ਆ ਜਾਂ ਕਿਵੇਂ, ਕੀ ਕੀ ਤੁਹਾਡਾ ਕਨੈਕਸ਼ਨ ਕੀ ਹੈ ਇਹਨਾਂ ਬੱਚਿਆਂ ਦੇ ਨਾਲ?
ਜੀ। ਕਨੈਕਸ਼ਨ ਤਾਂ ਇਹ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਇਹ ਅੱਛੇ ਨਾਗਰਿਕ ਬਣਨ ਦੇਸ਼ ਦੇ ਔਰ ਸਟੱਡੀ ਕਰਨ, ਇਹਨਾਂ ਨੂੰ ਕੁਛ ਆਏ। ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਨੈਤਿਕ ਸਿੱਖਿਆ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਉਸ ਜਲਦੀ ਕੀਤੇ ਤਾਂ ਇਹਨਾਂ ਨੂੰ ਬੈਠਣਾ ਸਿਖਾਉਣਾ ਵੀ ਪੈਂਦਾ ਆ ਵੀ ਕਿਸ ਤਰ੍ਹਾਂ ਬੈਠਣਾ ਆ, ਕਿਸ ਤਰ੍ਹਾਂ ਬੋਲਣਾ ਆ, ਕੀ ਕਰਨਾ ਹੈ।
ਹੂੰ ਹੂੰ
ਇਹਨਾਂ ਨੂੰ ਇੰਗਲਿਸ਼, ਪੰਜਾਬੀ, ਹਿੰਦੀ ਸਾਰੀਆਂ ਪੋਇਮਸ ਆਉਂਦੀਆਂ ਹੈ, ਗੁਰੂ ਸਾਹਿਬਾਨ ਦੇ ਨਾਮ ਆਉਂਦੇ ਹੈ, ਮੂਲ ਮੰਤਰ ਅਤੇ ਵਾਹਿਗੁਰੂ ਦਾ ਸਿਮਰਨ ਆਉਂਦਾ ਹੈ।
ਹੂੰ ਹੂੰ
ਬਹੁਤ ਕੁਛ ਅਸੀਂ ਇਹਨਾਂ ਬੱਚਿਆਂ ਨੂੰ ਸਿਖਾਇਆ ਹੋਇਆ ਹੈ ਅਤੇ ਬੱਚੇ ਆਪਣੇ ਆਪ ਹੀ ਸ਼ੌਕ ਨਾਲ ਹੀ ਆਉਂਦੇ ਆ। ਆਪਾਂ ਕਦੀ ਵੀ ਕਿਸੇ ਦੇ ਘਰ ਨਹੀਂ ਗਏ, ਜਿੱਦਾਂ ਕਿ ਕਈ ਗੌਰਮੈਂਟ ਸਕੂਲ ਦੇ ਟੀਚਰਸ ਜਾਂਦੇ ਆ ਵੀ ਸਾਡੇ ਆ ਜਾਣ, I never go.
ਹੂੰ ਇਹਦਾ ਮਤਲਬ ਤੁਸੀਂ ਉਹਨਾਂ ਨੂੰ ਪੜ੍ਹਾਈ ਦੇ ਨਾਲ ਨਾਲ ਇੱਕ ਰੱਬ ਦੇ ਨਾਲ ਵੀ ਜੋੜਿਆ ਹੋਇਆ ਪ੍ਰੋਪਰ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਕਿਉਂਕਿ ਪਰਮਾਤਮਾ ਨੇ ਇਸ ਕ੍ਰੀਏਸ਼ਨ ਕੀਤੀ ਹੈ ਸਾਰੀ, ਅਤੇ ਸਾਡਾ ਫਰਜ਼ ਹੈ ਵੀ ਪਹਿਲਾਂ ਜਿਸ ਨੇ ਬਣਾਇਆ ਉਸ ਸਿਰਜਣਹਾਰੇ ਨੂੰ ਯਾਦ ਕਰੀਏ। ਅਤੇ ਤੁਹਾਨੂੰ ਅਸੀਂ ਦਿਖਾ ਵੀ ਦੇਵਾਂਗੇ, ਜਿਹੜੇ ਬੱਚੇ ਜਿਸ ਤਰ੍ਹਾਂ ਬੋਲਦੇ ਆ, ਹੁਣੀ ਤੁਹਾਨੂੰ ਸੁਣਾਉਣਗੇ ਸਾਰਾ।
ਤੇ ਇੱਕ ਹੋਰ ਗੱਲ ਮੈਂ ਪੁੱਛਣਾ ਚਾਹੂੰਗੀ, ਇੱਥੇ ਕਿੰਨੇ ਤੋਂ ਕਿੰਨੇ ਸਾਲ ਤੱਕ ਦੇ ਬੱਚੇ ਆਉਂਦੇ ਤੁਹਾਡੇ ਕੋਲ?
ਇੱਥੋਂ ਤਿੰਨ ਸਾਲ ਤੋਂ ਲੈ ਕੇ ਪੰਦਰਾਂ ਸਾਲ ਤੱਕ ਬੱਚੇ ਹੈ।
ਪੰਦਰਾਂ ਸਾਲ ਤੱਕ ਬੱਚੇ ਆਉਂਦੇ, ਤੇ ਪੰਦਰਾਂ ਸਾਲ ਤੋਂ ਬਾਅਦ ਵੀ ਤੁਹਾਡੇ ਕੋਲ ਹੀ ਪੜ੍ਹਦੇ ਆ ਕਿਵੇਂ?
ਯੈਸ। ਨੋ, ਜਦੋਂ ਇਹਨਾਂ ਦੇ ਹੋ ਜਾਂਦੇ, ਜਿਹੜੇ ਇੰਟੈਲੀਜੈਂਟ ਬੱਚੇ ਆ, ਫਸਟ, ਸੈਕਿੰਡ, ਥਰਡ ਆਉਂਦੇ ਆ, ਉਹਨਾਂ ਨੂੰ ਤਾਂ ਅਸੀਂ ਖੁਦ ਹੀ ਗੌਰਮੈਂਟ ਸਕੂਲ ਹੈ ਇੱਥੇ ਨਾਲ ਹੀ, ਉੱਥੇ ਭੇਜ ਦਈਦਾ।
ਹਾਂਜੀ।
ਅਤੇ ਕੁਛ ਬੱਚੇ ਆਪੇ ਹੀ ਡੈਫੋਡਿਲ ਸਕੂਲ ਚਲ ਜਾਂਦੇ ਆ, ਚੰਨਨ ਦੇਵੀ ਸਕੂਲ ਹੈ ਉੱਥੇ ਚਲੇ ਜਾਂਦੇ ਆ, ਜਿੱਥੇ ਜਿਹਦਾ ਦਿਲ ਕਰਦਾ ਉਹ ਚਲਾ ਜਾਂਦਾ।
ਤੇ ਤੁਸੀਂ ਸਿਲੇਬਸ ਦੇ ਵਿੱਚ ਕੀ ਕੀ ਪੜ੍ਹਾਉਂਦੇ ਹੋ ਇਹਨਾਂ ਨੂੰ?
ਆਪਾਂ ਇਹਨਾਂ ਨੂੰ ਇੰਗਲਿਸ਼, ਪੰਜਾਬੀ, ਮੈਥ ਵਗੈਰਾ ਕਰਵਾਈਦਾ ਸਾਰਾ ਅਤੇ ਹਿੰਦੀ।
ਹੂੰ
ਉਹਨਾਂ ਦੇ ਵਿੱਚ ਪੋਇਮਸ ਕਰਵਾਈ ਦੀਆਂ ਆ, ਚੈਪਟਰਸ ਕਰਵਾਈ ਦੇ ਆ, ਚੈਪਟਰਸ ਦੇ ਕੁਐਸਚਨ ਆਨਸਰ ਔਰ ਸਟੋਰੀਜ਼, ਐਸੇਜ਼। ਇਹਨਾਂ ਨੂੰ ਮੈਥਸ ਕਰਵਾਈਦਾ, ਮੈਥਸ ਦੇ ਵਿੱਚ ਇਹਨਾਂ ਨੂੰ ਪਲੱਸ, ਮਾਈਨਸ, ਮਲਟੀਪਲਾਈ ਔਰ ਡਿਵੀਜ਼ਨ ਦੇ ਸਮਸ ਕਰਵਾਈਦੇ ਆ। ਟੇਬਲਸ ਇਹਨਾਂ ਨੂੰ ਆਉਂਦੇ ਆ, ਹੁਣੀ ਟੇਬਲਸ ਸੁਣ ਸਕਦੇ ਹੋ ਤੁਸੀਂ ਇਹਨਾਂ ਤੋਂ।
ਠੀਕ ਹੈ, ਮਤਲਬ ਤੁਸੀਂ ਸਾਰੇ ਸਬਜੈਕਟਸ ਪੜ੍ਹਾ ਰਹੇ ਹੋ?
ਹਾਂਜੀ, ਫੋਰ ਸਬਜੈਕਟਸ ਕਰਵਾਈਦੇ ਅਸੀਂ ਜੀ।
ਹਾਂਜੀ ਹਾਂਜੀ, ਮਤਲਬ ਪ੍ਰੋਪਰ ਉਹਨਾਂ ਨੂੰ ਟੀਚ ਕਰ ਰਹੇ ਹੋ।
ਹਾਂਜੀ।
ਤੇ ਇਹਦੇ ਨਾਲ ਨਾਲ ਤੁਸੀਂ ਅ, ਹਜੇ ਜ਼ਿਕਰ ਕੀਤਾ ਸੀਗਾ ਕਿ ਇਸ ਤੋਂ ਪਹਿਲਾਂ ਵੀ ਤੁਸੀਂ ਟੀਚ ਕਰਦੇ ਸੀ, ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਟੀਚ ਕਰਦੇ ਹੋਏ?
ਮੈਂ ਐਮ ਏ ਇੰਗਲਿਸ਼ ਕਰਕੇ ਟੀਚ ਕਰਨਾ ਸ਼ੁਰੂ ਕਰ ਦਿੱਤਾ ਸੀ Sargodha National Public Senior Secondary School ਦੇ ਵਿੱਚ।
ਹੂੰ
ਉੱਥੇ ਮੈਂ ਲਗਾਤਾਰ ਅਠਾਰਾਂ ਸਾਲ ਟੀਚ ਕੀਤਾ। ਅਠਾਰਾਂ ਸਾਲ ਤੋਂ ਬਾਅਦ ਮੈਂ ਦੋ ਸਾਲ ਐਜ਼ ਏ ਪ੍ਰਿੰਸੀਪਲ ਦਾ ਕੰਮ ਕੀਤਾ।
ਹੂੰ
ਲਗਭਗ ਮੈਂ ਵੀਹ ਸਾਲ ਸਮਝੋ ਟੀਚਿੰਗ ਦੇ ਵਿੱਚ ਰਹੀ। ਉਸ ਤੋਂ ਬਾਅਦ ਉਦੋਂ ਮੇਰੀ ਉਮਰ ਫੋਰਟੀ ਥ੍ਰੀ ਜਾਂ ਫੋਰਟੀ ਫੋਰ ਸੀ। ਫਿਰ ਮੈਂ ਛੋੜ ਦਿੱਤਾ ਉਹ ਕਿਸੇ ਕਾਰਨ, ਅਤੇ ਫਿਰ ਮੇਰੇ ਮਾਇੰਡ ਦੋ ਤਿੰਨ ਸਾਲ ਮੈਂ ਬੈਠ ਕੇ ਕਿਤਾਬਾਂ ਲਿਖੀਆਂ।
ਹੂੰ ਹੂੰ
ਮੈਂ ਪੈਂਤੀ ਕਿਤਾਬਾਂ ਲਿਖੀਆਂ ਹੋਈਆਂ। ਅਤੇ ਉਸ ਤੋਂ ਬਾਅਦ ਮੇਰੇ ਮਾਇੰਡ 'ਚ ਆਇਆ ਕਿ ਮੈਨੂੰ ਕੁਛ ਕਰਨਾ ਚਾਹੀਦਾ ਹੈ ਨਾ ਸਮਾਜ ਦੇ ਲਈ, ਅਗਰ ਆਏ ਹੋ ਤਾਂ ਕੁਛ ਕਰਕੇ ਜਾਓ, ਜੇ ਕਿਆ ਮਤਲਬ ਖਾਓ ਪੀਓ ਔਰ ਚਲੇ ਜਾਓ। ਅਤੇ ਫਿਰ ਮੈਂ ਉਹ ਮਾਇੰਡ 'ਚ ਆਉਂਦਾ ਰਿਹਾ ਵੀ ਕੁਛ ਕਰਨਾ ਚਾਹੀਦਾ। ਫਿਰ ਮੈਂ ਇਹਨਾਂ ਬੱਚਿਆਂ ਨੂੰ ਸੋਚਿਆ ਵੀ ਇਹ ਸਭ ਤੋਂ ਵਧੀਆ ਵੀ ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ, ਕੁਛ ਤਾਂ ਕਰਨਗੇ। ਜਿਸ ਤਰ੍ਹਾਂ ਇਹ ਬੱਚੇ ਆ, ਮਤਲਬ ਕਿ ਕਈ ਬੱਚੇ ਇਹਨਾਂ 'ਚੋਂ ਐਸੇ ਆ ਵੀ ਜਿਹੜੇ ਇੱਕ ਦਿਨ ਸਕੂਲ ਆਉਂਦੇ ਆ ਤਾਂ ਦਸ ਦਿਨ ਆਉਂਦੇ ਨਹੀਂ, ਪਰ ਜਦੋਂ ਵੀ ਆਉਂਦੇ ਉਹਨਾਂ ਨੂੰ ਕੁਛ ਨਾ ਕੁਛ ਆਉਂਦਾ ਹੁੰਦਾ ਵੀ ਅਵਾਰਾਗਰਦੀ ਕਰਨ ਦੀ ਬਜਾਏ ਥੋੜ੍ਹੇ ਘੰਟੇ ਇੱਥੇ ਬੈਠਣਗੇ, ਕੁਛ ਤਾਂ ਸਿੱਖਣਗੇ ਲਾਈਫ 'ਚ।
ਤੁਸੀਂ ਹਾਂਜੀ। ਤੇ ਤੁਸੀਂ ਕਿਹਾ ਕਿ ਤੁਸੀਂ ਜਦੋਂ ਫੋਰਟੀ ਟੂ ਫੋਰਟੀ ਥ੍ਰੀ ਦੇ ਸੀ ਤੁਸੀਂ ਟੀਚਿੰਗ ਛੱਡਤੀ ਸੀਗੀ, ਹੈ ਨਾ?
ਜੀ।
ਤੇ ਹੁਣ ਤੁਹਾਡੀ ਕੀ ਉਮਰ ਹੈ?
I am fifty nine.
Fifty nine right now.
Yes.
Okay, ਤੇ ਕਿੰਨੀ ਬੁੱਕਸ ਹਜੇ ਤੱਕ ਤੁਸੀਂ ਲਿਖ ਚੁੱਕੇ ਹੋ?
ਮੈਂ ਪੈਂਤੀ ਕਿਤਾਬਾਂ ਲਿਖ ਚੁੱਕੀ ਹਾਂ ਔਰ ਦਸ ਕਿਤਾਬਾਂ ਦੀ ਟਰਾਂਸਲੇਸ਼ਨ ਕਰ ਚੁੱਕੀ ਹਾਂ, ਅਨੁਵਾਦ ਕਰ ਚੁੱਕੀ ਹਾਂ, English, Hindi to Punjabi. Doctor Gian Singh Mann ਹੁੰਦੇ ਸੀ, ਹਿੰਦੀ ਦੇ ਬੈਸਟ ਰਾਈਟਰ ਸੀ, ਉਹਨਾਂ ਨੇ ਸੈਵਨਟੀ ਫਾਈਵ ਕਿਤਾਬਾਂ ਲਿਖੀਆਂ ਹੋਈਆਂ ਸੀ, ਉਹਨਾਂ ਦੀਆਂ ਕਿਤਾਬਾਂ ਮੈਂ ਕੀਤੀਆਂ। ਇੱਕ ਸਾਡੇ ਪ੍ਰੋਫੈਸਰ ਮਨਜੀਤ ਸਿੰਘ ਜੀ ਫਰੋਮ ਮਲੇਸ਼ੀਆ ਤੋਂ ਆਉਂਦੇ ਹੁੰਦੇ ਸੀ ਅਤੇ ਉਹਨਾਂ ਨੇ ਇੱਕ ਬੁੱਕ ਲਿਖੀ ਸੀ Sikh and Sikh Institutions in Pakistan, ਉਹਦਾ ਮੈਂ ਇੰਗਲਿਸ਼ ਦੇ ਵਿੱਚ, ਇੰਗਲਿਸ਼ ਟੂ ਪੰਜਾਬੀ ਦੇ ਵਿੱਚ ਅਨੁਵਾਦ ਕੀਤਾ। ਉਹ ਸਿੰਘ ਬ੍ਰਦਰਸ ਨੇ ਅੰਮ੍ਰਿਤਸਰ 'ਚ ਕਿਤਾਬ ਛਾਪੀ ਸੀ। ਪਰ ਬੜੇ ਦੁੱਖ ਨਾਲ ਮੈਨੂੰ ਕਹਿਣਾ ਪੈਂਦਾ ਕਿ ਅੱਜ ਉਹ ਅੰਮ੍ਰਿਤਸਰ ਆਏ ਸੀ, ਕੱਲ੍ਹ ਆਏ ਸੀ, ਅਤੇ ਕੱਲ੍ਹ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਮੈਂ ਕੱਲ੍ਹ ਲੁਧਿਆਣਾ ਆ ਰਿਹਾ, ਸਰਾਭਾ ਨਗਰ ਜਿਨ੍ਹਾਂ ਦਾ ਪ੍ਰਤਾਪ ਕਾਲਜ ਹੈ ਉਹਨਾਂ ਦੇ ਘਰ ਠਹਿਰਨਾ, ਵੀ ਤੂੰ ਮੈਨੂੰ ਮਿਲਣ ਆਈ। ਅਤੇ ਪਰ ਅੱਜ ਸਵੇਰੇ ਮੈਨੂੰ ਫੋਨ ਆ ਗਿਆ ਕਿ ਉਹਨਾਂ ਦੀ ਡੈਥ ਹੋ ਗਈ। ਅਤੇ ਮਤਲਬ ਕਿ ਉਹ ਵੀ ਕਿਤਾਬਾਂ ਲਿਖਦੇ ਸੀ, ਐਜ਼ ਏ ਰਾਈਟਰ ਉਹ ਵੀ ਮਿਲੇ ਹੋਏ ਸੀ। ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਜੇ ਤੁਸੀਂ ਰਾਈਟਰ ਹੋ, ਕੁਛ ਅੱਛਾ ਕੰਮ ਕਰਦੇ ਹੋ, ਤਾਂ ਅੱਛੇ ਲੋਕ ਤੁਹਾਡੇ ਨਾਲ ਲਾਈਫ 'ਚ ਜ਼ਰੂਰ ਮਿਲਦੇ ਆ।
ਮਿਲਦਾ।
ਹੁਣ ਮੈਂ ਅੱਛਾ ਕੰਮ ਕਰ ਰਹੀ ਹਾਂ ਤਾਂ ਹੀ ਤੁਸੀਂ ਵੀ ਇੱਥੇ ਆਏ ਹੋ।
ਤੇ ਇੱਕ ਹੋਰ ਅਸੀਂ ਪੁੱਛਣਾ ਚਾਹਾਂਗੇ, ਜਿਵੇਂ ਹੁਣ ਤੁਸੀਂ ਇਹਨਾਂ ਦੀ ਸੇਵਾ ਕਰ ਰਹੇ ਹੋ, ਮਦਦ ਕਰ ਰਹੇ ਹੋ, ਹੈ ਨਾ?
ਜੀ, ਹਾਂਜੀ।
ਤੇ ਤੁਹਾਡੀ ਇਸ ਸੇਵਾ ਦੇ ਵਿੱਚ ਜਾਂ ਮਦਦ ਦੇ ਵਿੱਚ ਤੁਹਾਡੇ ਨਾਲ ਹੋਰ ਵੀ ਲੋਕ ਜੁੜੇ ਹੋਏ ਨੇ ਜਾਂ ਤੁਸੀਂ ਇਕੱਲੇ ਹੀ ਕਰ ਰਹੇ ਹੋ?
ਪਹਿਲੇ ਦੋ ਸਾਲ ਤਾਂ ਸਾਰਾ ਕੁਝ ਮੈਨੂੰ ਆਪਣੇ ਪੱਲਿਓਂ ਹੀ ਕਰਨਾ ਪਿਆ ਸੀ, ਪਰ ਜਦੋਂ ਇਹ ਗੱਲ ਲੋਕਾਂ ਤੱਕ ਪਹੁੰਚੀ, ਫਿਰ ਪ੍ਰਸਿੱਧ ਵਾਤਾਵਰਨ ਪ੍ਰੇਮੀ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਉਹ ਆਏ।
ਹਾਂਜੀ।
ਉਹ ਵੀ ਉੱਥੇ ਹੀ ਆਉਂਦੇ ਹੁੰਦੇ ਸੀ ਝੁੱਗੀਆਂ ਦੇ ਸਕੂਲ 'ਚ, ਇੱਥੇ ਵੀ ਆਉਂਦੇ ਆ, ਜਿੰਨੇ ਫੁੱਲ ਬੂਟੇ ਲਗਾਏ ਆ ਉਹਨਾਂ ਦੇ ਹੱਥਾਂ ਦੇ ਹੀ ਲਗਾਏ ਹੋਏ ਆ, ਅਤੇ ਉਹ ਵੀ ਮਤਲਬ ਕਿ ਹੈਲਪ ਕਰਦੇ ਸੀ ਬੱਚਿਆਂ ਦੀ। ਫਿਰ ਸਾਡੇ ਨਾਲ ਰੋਟਰੀ ਕਲੱਬ ਦੇ ਜੁੜ ਗਏ, ਉਹ ਵੀ ਬੱਚਿਆਂ ਨੂੰ ਦਿੰਦੇ ਹੁੰਦੇ ਸੀ। ਇੱਕ ਸਾਡੇ ਜੈਨੀ ਹੈ, ਉਹ ਵੀ ਸਾਡੇ ਨਾਲ, ਉਹ ਚਾਵਲ ਉਹੀ ਲੈ ਕੇ ਭੇਜਦੇ ਆ ਹਰ ਵੀਰਵਾਰ, ਉਹ ਵੀ ਬੱਚਿਆਂ ਨੂੰ ਕਦੀ ਚੱਪਲਾਂ, ਕਦੀ ਬੂਟ, ਕਦੀ ਕੁਛ ਕਰਦੇ ਆ। ਅਤੇ ਹੋਰ ਸਾਡੇ ਨਾਲ ਯੋਗ ਸੇਵਾ ਪਰਿਵਾਰ ਦੇ ਜੁੜੇ ਹੋਏ ਆ, ਕਾਫੀ ਸੰਸਥਾਵਾਂ ਜੁੜੀਆਂ, ਇਸੇ ਨਾਲ ਹੀ ਸਕੂਲ ਚੱਲੀ ਜਾ ਰਿਹਾ।
ਇਹਦਾ ਮਤਲਬ ਤੁਸੀਂ ਹਜੇ ਕਿਵੇਂ ਜਿਵੇਂ ਕਿਹਾ ਕਿ ਰੋਜ਼ ਚਾਵਲ ਲੈ ਕੇ ਦਿੰਦੇ ਆ ਹਰ
ਰੋਜ਼ ਨਹੀਂ, no, on Thursday.
On Thursday.
Yes.
ਤੇ ਕੀ ਕਹਿੰਦੇ ਆ, ਮਤਲਬ ਤੁਸੀਂ ਮਿਡ ਡੇ ਮੀਲ ਵੀ ਦਿੰਦੇ ਹੋ ਨਾਲ?
Yes, mid day meal ਦੀ ਵੀ ਬੜੀ ਇੰਟਰਸਟਿੰਗ ਸਟੋਰੀ ਹੈ ਕਿ ਕਿਸੇ ਨੇ ਮੇਰੀ ਕਿਤਾਬ ਪੜ੍ਹੀ, ਪ੍ਰਿੰਸੀਪਲ ਸੀ ਸਰ ਆਪਣੇ ਗੁਰੂ ਨਾਨਕ ਯੂਨੀਵਰਸਿਟੀ ਦੇ ਵਿੱਚ, ਗੁਰੂ ਨਾਨਕ ਦੇਵ, ਸੋਰੀ, ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ, ਪ੍ਰਿੰਸੀਪਲ ਹਰੀ ਸਿੰਘ, ਉਹਨਾਂ ਨੇ ਉੱਥੇ I think ਕਾਫੀ ਲੰਬਾ ਸਮਾਂ ਕੀਤਾ ਕੰਮ, ਅਤੇ ਉਹਨਾਂ ਨੂੰ ਮੇਰੀ ਕਿਤਾਬ ਪੜ੍ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ, ਅਤੇ ਜਦੋਂ ਬਹੁਤ ਓਲਡ ਹੋ ਗਏ ਅਤੇ ਉਹ ਹੈਵਨਲੀ ਪੈਲਸ ਦੁਰਾਹਾ ਚਲੇ ਗਏ, ਅਤੇ ਉਹਨਾਂ ਨੇ ਉਹ ਕਿਤਾਬ ਆਪਣੇ ਨਾਲ ਦੇ ਸਾਥੀ ਨੂੰ ਕਿਸੇ ਨੂੰ ਪੜ੍ਹਨ ਨੂੰ ਦਿੱਤੀ, ਅਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਅਸੀਂ ਬਹੁਤ ਖੁਸ਼ ਹਾਂ ਤੁਹਾਡੀ ਕਿਤਾਬ 'ਤੇ, ਤੁਸੀਂ ਅੱਛਾ ਕੰਮ ਕਰ ਰਹੇ ਹੋ ਅਤੇ ਅਸੀਂ ਤੁਹਾਡੇ ਬੱਚਿਆਂ ਦੀ ਹੈਲਪ ਕਰਨਾ ਚਾਹੁੰਦੇ ਹਾਂ, ਕੀ ਤੁਸੀਂ ਖਾਣਾ ਦਿੰਦੇ ਹੋ?
ਹਾਂਜੀ। ਹਾਂਜੀ।
ਅਤੇ ਮੈਂ ਕਿਹਾ ਕਿ ਨਹੀਂ। ਫਿਰ ਕਹਿੰਦੇ ਇੱਥੇ ਆਓ, ਇੱਕ ਐਪਲੀਕੇਸ਼ਨ ਲਿਖ ਕੇ ਦਿਓ, ਤੁਹਾਡਾ ਖਾਣਾ ਲੱਗ ਜਾਏਗਾ। ਫਿਰ ਡਾਕਟਰ ਜੌਲ ਉੱਥੇ ਦੇ ਐਡਵਾਈਜ਼ਰ ਹੈ, ਉਹ ਉੱਥੇ ਬੈਠੇ ਸੀ, ਉਹ ਸਾਡੀ ਅਕੈਡਮੀ ਦੇ, ਪੰਜਾਬੀ ਸਾਹਿਤ ਅਕੈਡਮੀ, ਉਹਨਾਂ ਦੇ ਹੁਣ ਸਾਡੇ ਜਿਹੜੇ ਪ੍ਰੈਜ਼ੀਡੈਂਟ ਹੈ ਉਹ doctor Mahinder Kaur Grewal, government college ਦੇ ਜਿਹੜੇ ਐਕਸ ਪ੍ਰਿੰਸੀਪਲ ਸੀ ਉਹ ਹੈ, ਉਹ ਪ੍ਰੈਜ਼ੀਡੈਂਟ ਹੈ ਅਤੇ ਮੈਂ ਉਹਨਾਂ ਦੀ ਜਨਰਲ ਸਕੱਤਰ ਹੈ। ਅਤੇ ਉਹਨਾਂ ਦਾ ਇੱਕ ਮੇਰੇ ਕੋਲ ਪੈਂਫਲੇਟ ਸੀ ਸਾਡੇ ਕੋਲ ਅਤੇ ਉਹ ਗਿਰ ਗਿਆ।
ਹੂੰ ਹੂੰ।
ਉਹ ਜਦੋਂ ਗਿਰਿਆ ਤਾਂ ਉੱਤੇ ਡਾਕਟਰ ਜੌਲ ਦਾ ਨਾਮ ਲਿਖਿਆ ਸੀ, ਅਤੇ ਉਹ ਮੈਨੂੰ ਕਹਿੰਦੇ ਇਹ ਜਾਣਦੇ ਆ? ਮੈਂ ਕਿਹਾ ਹਾਂਜੀ। ਕਹਿੰਦੇ ਆਏ ਬੈਠੇ ਆ ਮੈਡਮ, ਚਲੋ ਉਹਨਾਂ ਤੋਂ ਸਾਈਨ ਕਰਵਾ ਦਈਏ। ਅਤੇ ਆਪਾਂ ਸਾਈਨ ਕਰਵਾ ਲਏ, ਅਤੇ ਉਦੋਂ ਤੋਂ ਹੀ ਇਹ ਸਾਡਾ ਤਿੰਨ ਸਾਲ ਹੋ ਗਏ ਸਾਡਾ ਖਾਣਾ ਲੱਗਿਆ, ਡੇਲੀ ਆਉਂਦਾ, ਛੇ ਸੱਤ ਹਜ਼ਾਰ ਦਾ ਜਿਹੜਾ ਫੂਡ ਹੈ ਡੇਲੀ ਆਉਂਦਾ।
ਤੁਹਾਡੇ ਨਾਲ ਗੱਲ ਕਰਕੇ ਬਹੁਤ ਮਜ਼ਾ ਆਇਆ, ਬਹੁਤ ਜ਼ਿਆਦਾ ਇਨਸਪਾਇਰਿੰਗ ਸਟੋਰੀ ਸੀਗੀ ਤੁਹਾਡੀ।
Thank you ਜੀ, ਸ਼ੁਕਰੀਆ। Thank you ਜੀ।
ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀ ਇੱਥੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਿਆ ਹੋਏਗਾ, ਕੁਛ ਨਾ ਕੁਛ ਇੱਦਾਂ ਦਾ ਤੁਹਾਨੂੰ ਮੋਟੀਵੇਸ਼ਨ ਵਾਸਤੇ ਮਿਲਿਆ ਹੋਏਗਾ। ਤੇ ਜੇਕਰ ਤੁਸੀਂ ਵੀ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਨਾਲ ਜੁੜ ਸਕਦੇ ਹੋ। ਤੇ ਇੱਦਾਂ ਦੀ ਹੋਰ ਅਪਡੇਟਸ ਲੈਣ ਲਈ ਸਾਡੇ ਨਾਲ ਬਣੇ ਰਹੋ ਚਰਚਾ ਨਿਊਜ਼ ਚੈਨਲ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਰੋਹਿਤ ਦੇ ਨਾਲ।